ਦੇਖ ਲਓ, ਬਹੁਤ ਜ਼ਿਆਦਾ ਵੱਡੇ ਕੱਦ ਕਾਠ ਵਾਲੀ, 25 ਕਿਲੋ ਦੁੱਧ, ਜਮਾ ਤਾਜੀ ਸੂਈ, ਮਗਰ ਵੱਛੀ। ਮੈਂ ਕਹਿਣਾ ਵੀ ਹਜੇ ਸੂਣ ਦੇ ਵਿੱਚ ਦਿਨ ਬਾਕੀ ਪਏ ਆ ਤੇ ਤੁਸੀਂ ਤੋਰ ਤੂਰ ਚੈੱਕ ਕਰ ਲਓ ਗਾਂ। ਤੁਸੀਂ ਦੇਖ ਲਓ, ਆਹ ਗਾਂ ਦਾ ਵੀ ਜਿਵੇਂ ਕੱਦ ਕਾਠ, ਤੀਜਾ ਸੂਆ ਸੂਣ ਵਾਲੀ ਗਾਂ ਦੇਖ ਲਓ ਮਿੱਤਰੋ, ਕੱਦ ਕਾਠ ਹੀ। ਲਓ ਵੀ ਮਿੱਤਰੋ ਨਾ, ਅੱਜ ਆਪਾਂ ਬਾਈ ਜਿੰਦਰ ਕੋਲੇ ਪਹੁੰਚੇ ਹੋਏ ਆ। ਬਾਈ ਜਿੰਦਰ ਕੋਲੇ ਨਾ ਆਪਾਂ ਤੁਹਾਨੂੰ ਅੱਜ ਚਾਰ ਗਾਵਾਂ ਦਿਖਾਵਾਂਗੇ। ਚਾਰੇ ਦੀਆਂ ਚਾਰੇ ਗਾਵਾਂ ਜਿਹੜੀਆਂ ਹੈਗੀਆਂ ਚੰਗੀਆਂ ਨੇ। ਇੱਕ ਵਾਰੀ ਨਿਗਾਹ ਮਾਰ ਲਓ ਤੁਸੀਂ ਕੱਲੀ ਕੱਲੀ ਗਾਂ ਤੇ, ਹਨਾ। ਇਹ ਇਧਰਲੇ ਪਾਸੇ ਆ ਗਈ ਇੱਕ ਕਾਲੇ ਡੱਬੇ ਰੰਗ ਦੇ ਵਿੱਚ, ਇਹ ਸੂਈ ਹੋਈ ਹੈ ਮਿੱਤਰੋ, ਤੇ ਆਹ ਤਿੰਨ ਗਾਵਾਂ ਜਿਹੜੀਆਂ ਹੈਗੀਆਂ ਸੂਣ ਵਾਲੀਆਂ ਨੇ। ਬਾਈ ਦੇ ਰੇਟ ਤੇ ਗਾਵਾਂ ਚੰਗੀਆਂ ਲੱਗੀਆਂ ਨਾ, ਫਿਰ ਤੁਸੀਂ ਕਮੈਂਟਾਂ ਦੇ ਵਿੱਚ ਹਾਜ਼ਰੀ ਜ਼ਰੂਰ ਲਵਾਇਓ। ਆਓ ਕਰਾਈਏ ਗੱਲਬਾਤ ਬਾਈ ਨਾਲ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਜੀ, ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੋਗੇ?
ਮੇਰਾ ਨਾਮ ਜਿੰਦਰ ਹੈ ਜੀ।
ਠੀਕ ਆ। ਪਿੰਡ ਕਿਹੜਾ ਆ ਗਿਆ ਆਪਣਾ?
ਪਿੰਡ ਮੇਰਾ ਦਾਦੂ ਹੈ ਜੀ।
ਜ਼ਿਲ੍ਹਾ?
ਜ਼ਿਲ੍ਹਾ ਸਰਸਾ ਜੀ।
ਠੀਕ ਆ, ਹਰਿਆਣੇ ਦੇ ਵਿੱਚ ਰਹਿ ਜਾਂਦਾ।
ਹਾਂ, ਹਰਿਆਣੇ ਦੇ ਵਿੱਚ ਰਹਿ ਜਾਂਦਾ ਜੀ।
ਪੰਜਾਬ ਹਰਿਆਣੇ ਦੇ ਮੈਨੂੰ ਐਂ ਲੱਗਦਾ ਬਾਰਡਰ ਤੇ ਰਹਿ ਗਿਆ।
ਬਾਰਡਰ ਤੇ ਹੈ ਜੀ। ਹਾਂ ਹਾਂ ਜੀ, ਬਾਰਡਰ ਤੇ।
ਤਲਵੰਡੀ ਸਾਬੋ ਆਪਾਂ ਨੂੰ ਇੱਥੋਂ ਕਿੰਨੇ ਕੁ ਦੂਰ ਪੈ ਜਾਂਦਾ?
18 ਕਿਲੋਮੀਟਰ ਪੈਂਦੀ ਤਲਵੰਡੀ ਸਾਬੋ, ਕਾਲਾਂਵਾਲੀ ਤੋਂ 6 ਕਿਲੋਮੀਟਰ ਹੈ ਜੀ।
18 ਕਿਲੋਮੀਟਰ।
ਹਾਂ ਹਾਂ ਜੀ।
ਠੀਕ ਹੈ। ਜਿੰਦਰ, ਆਪਣਾ ਕੰਮ ਹੈਗਾ ਵਪਾਰ ਦਾ?
ਹਾਂਜੀ ਬਾਈ, ਵਪਾਰ ਦਾ ਜੀ।
ਜਿਹੜੀ ਪਹਿਲੀ ਵੀਡੀਓ ਬਣਾਈ ਸੀ ਉਹਦਾ ਕਿਵੇਂ ਰਿਹਾ ਕੰਮ ਤੈਨੂੰ?
ਕੰਮ ਬਹੁਤ ਵਧੀਆ ਰਿਹਾ ਜੀ, ਪੂਰਾ ਬਹੁਤ ਵਧੀਆ ਜੀ, ਜਮਾ ਜਮਾ ਜੀ।
ਅੱਛਾ, ਰਿਸਪੌਂਸ ਠੀਕ ਰਿਹਾ, ਖੁਸ਼ ਸੀ ਭਰਾ ਜਿਹੜੇ ਗਾਵਾਂ ਲੈ ਕੇ ਗਏ? ਠੀਕ ਆ, ਆਪਾਂ ਪਹਿਲੇ ਨੰਬਰ ਤੇ ਆਪਾਂ ਸਟਾਰਟ ਕਰ ਲਈਏ। ਜਿਹੜੀ ਤੇਰੀ ਆਹ ਕਾਲੀ ਗਾਂ ਆ ਗਈ ਹਨਾ, ਲੰਮੀ ਲੰਮੀ ਵੀ ਬਹੁਤ ਆ, ਬੇਲ ਦੀ ਚੰਗੀ ਆ।
ਹਾਂ ਹਾਂ ਬਾਈ, ਹਾਂ ਹਾਂ ਬਾਈ, ਹਾਂ ਹਾਂ ਕ੍ਰਾਸ ਆ ਬਾਈ ਇਹ।
ਇਹ ਆਪਾਂ ਕ੍ਰਾਸ ਬਰੀਡ ਚ ਕਹਿ ਸਕਦੇ ਆ, HF ਦਾ ਕ੍ਰਾਸ ਆ।
ਹਾਂ, HF ਦਾ ਕ੍ਰਾਸ ਆ ਬਾਈ।
ਪਹਿਲਾ ਸੂਆ ਸੂੰਦੀ ਕਿ ਦੂਜਾ?
ਇਹ ਦੂਜੇ ਸੂਏ ਸੂ ਬਾਈ,
ਦੂਜਾ ਸੂਆ। ਦਿਨ ਕਿੰਨੇ ਲੈਂਦੀ ਹੈ?
ਦਿਨ ਬਾਈ ਹਜੇ 5-7 ਦਿਨ ਲੈ ਜੂਗੀ।
ਅੱਛਾ, 5-7 ਦਿਨ ਲੈ ਜੂ। ਕੋਈ ਕਿੰਨਾ ਦੁੱਧ ਪਾਉਣਾ ਚਾਹੀਦਾ ਇਹਨੂੰ?
ਹਾਂ ਦੁੱਧ ਬਾਈ 20-22 ਲੀਟਰ ਦੁੱਧ ਪਾ ਦੂ ਖੁੱਲਾ।
20 ਕਿਲੋ।
ਹਾਂ ਬਾਈ,
ਖੋਲ ਫਿਰ ਕਰਾ ਲੈ ਵੀ ਤੋਰ ਕੇ ਦਿਖਾਉਣੇ ਆ ਆਪਾਂ ਤੁਹਾਨੂੰ। ਜਿਹੜੀ ਗਾਂ ਹੈਗੀ ਆ ਨਾ, ਇਹ ਹੱਡਾ ਹੁੱਡ ਜਿਹੜਾ ਹੈਗਾ ਇਹਦਾ ਚੰਗਾ ਹੈਗਾ ਤੇ ਬਾਕੀ ਥੱਲੋਂ ਲੇਵੇ ਦੀ ਬੜੀ ਸਾਫ਼ ਆ। ਇੱਕ ਗੱਲ ਹੋਰ ਹੁੰਦੀ ਹੈ ਵੀ ਜਿਹੜੇ ਭਰਾ ਐ ਹੁੰਦਾ ਨਾ ਵੀ ਗੱਭਣ ਤੋਂ ਪਹਿਲਾਂ ਵੀ ਕਿੰਨਾ ਕੁ ਲੇਵਾ ਤਿਆਰ ਕੀਤਾ, ਆਹ ਦੇਖ ਲਓ ਹੁਣ ਤੁਸੀਂ, 20 ਕਿਲੋ ਵਾਲੀ ਗਾਂ ਮਿੱਤਰੋ ਇਹ, ਤੇ ਥਣ ਜਿਹੜਾ ਲੇਵੇ ਨੂੰ ਲੱਗਿਆ ਬਹੁਤ ਸੋਹਣਾ, ਕੱਦ ਕਾਠ ਬਹੁਤ ਜ਼ਬਰਦਸਤ ਆ, ਚੰਗੀ ਆ ਯਾਰ। ਜਿੰਨੀ ਕੁ ਗਾਂ ਹੈਗੀ ਆ ਨਾ, ਚੰਗੇ ਵਜਨ ਆਪਾਂ ਕਹਿ ਸਕਦੇ ਵੀ ਵਜਨ ਬੋਜਨ ਚੰਗਾ ਗਾਂ ਦਾ। ਸਮੀ ਪਲੀ ਗਾਂ ਆ ਗਈ। ਜਿੰਦਰਾ ਖੜਾ ਲਾ, ਮੈਨੂੰ ਐਂ ਦੱਸ ਦੇ ਇਹ ਗਾਂ ਦਾ ਆਪਾਂ ਮੁੱਲ ਕਿੰਨਾ ਕਰਨਾ?
ਮੁੱਲ ਕਰਾਉਣ ਨੂੰ ਬਾਈ ਇੱਕ 5 ਕਰਾ ਲਾ, ਇੱਕ 10 ਕਰਾ ਲਾ, 95,000 ਦੀ ਵੱਛੀ ਦੇ ਦਿਆਂ ਬਾਈ।
ਅੱਛਾ, ਮਾਣ ਤਾਨ ਮੌਕੇ ਤੇ ਕੋਈ ਹੋ ਜਾਊਗਾ?
ਕੋਈ 1500 ਦਾ ਬਾਈ ਮਾਨਤਾਨ।
ਜਿਵੇਂ ਗਰਮੀ ਹੈ ਹੁਣ, ਗਰਮੀ ਦੇ ਵਿੱਚ ਇਹ ਨਾ ਬਿਮਾਰ ਹੋਣ ਵਾਲੀਆਂ ਗਾਵਾਂ ਆ ਗਈਆਂ ਹਨਾ ਕਿ ਨਹੀਂ?
ਨਾ ਨਾ ਬਾਈ, ਕੋਈ ਵਾਸਤਾ ਹੀ ਨਹੀਂ ਹੈ ਜੀ ਗੱਲਬਾਤ ਹੀ ਨਹੀਂ। ਹਾਂ ਹਾਂ ਬਾਈ,
ਤੇ ਫਿਰ ਦੁੱਧ ਤਾਂ 20 ਕਿਲੋ ਪਾਉਣਾ ਚਾਹੀਦਾ ਯਾਰ।
ਦੁੱਧ 20 ਕਿਲੋ ਬਾਈ ਆਰਾਮ ਨਾਲ ਖੁੱਲਾ।
ਲੈ ਜਾ ਫਿਰ ਕਰਾਂ। ਆਹ ਦੇਖੋ ਹੁਣ ਤੁਸੀਂ ਲੇਵਾ ਦਿਖਾ ਦੇਣਾ ਮੈਂ ਤੁਹਾਨੂੰ। ਸੋਹਣੀ, ਮੈਂ ਕਹਿਣਾ ਵੀ ਹਜੇ ਸੂਣ ਦੇ ਵਿੱਚ ਦਿਨ ਬਾਕੀ ਪਏ ਆ ਤੇ ਤੁਸੀਂ ਤੋਰ ਤੂਰ ਚੈੱਕ ਕਰ ਲਓ ਗਾਂ ਦੀ, ਬਹੁਤ ਜ਼ਿਆਦਾ ਚੰਗੇ ਯਾਰ। ਮੈਂ ਕਹਿਣਾ ਫਸਮਾ ਲੇਵਾ ਹੈ। ਬਾਕੀ ਤਾਂ ਤੁਸੀਂ ਜੱਜਮੈਂਟ ਕਰੋਗੇ ਬਾਈ, ਇੱਥੇ ਆ ਕੇ ਤਸੱਲੀ ਕਰ ਲਿਓ ਮਿੱਤਰੋ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਕਿਉਂਕਿ ਆਪਣਾ ਕੰਮ ਇਕੱਲਾ ਤੁਹਾਨੂੰ ਪਸ਼ੂ ਦਿਖਾਉਣ ਦਾ, ਵੀਡੀਓ ਬਣਾ ਕੇ। ਜਿਹੜੀ ਹਾਂ ਗਾਂ ਖੋਲ ਕੇ ਰਾ, ਇਸ ਗਾਂ ਦਾ ਸੂਆ ਦੱਸ ਮੈਨੂੰ, ਕਿੰਨੇ ਦਿਨ ਬਾਕੀ ਇਹਦੇ?
ਇਹ ਵੀ ਦੂਜੇ ਸੂਏ ਰਮਨ ਬਾਈ, ਇਹ ਵੀ ਬਾਈ 5-7 ਦਿਨ ਲੈ ਜਾਊਗੀ।
ਅੱਛਾ, 5 ਦਿਨ ਲੈ ਜਾਊਗੀ।
ਹਾਂ ਹਾਂ ਬਾਈ, ਆਰਾਮ ਨਾਲ ਖੁੱਲੇ।
ਇਹ ਵੀ ਕ੍ਰਾਸ ਚ ਆ ਗਈ।
ਹਾਂ ਹਾਂ ਬਾਈ, ਕ੍ਰਾਸ ਚ ਆ ਗਈ।
ਠੀਕ ਆ। ਲੈ ਵੀ ਮਿੱਤਰੋ, ਹੁਣ ਅਸੀਂ ਬਾਹਰ ਹੀ ਖੜੇ ਆ, 12-1 ਵਜੇ ਦਾ ਟਾਈਮ ਆ, ਨਾਲੇ ਧੁੱਪ ਥੋੜੀ ਜਿਹੀ ਹੈਗੀ ਤਾਂ ਵੀ ਮਤਲਬ ਨਾ ਗਾਵਾਂ ਹੌਂਕਦੀਆਂ ਨਹੀਂ ਹੈਗੀਆਂ। ਤੁਸੀਂ ਦੇਖ ਲਓ, ਆਹ ਗਾਂ ਦਾ ਵੀ ਜਿਵੇਂ ਕੱਦ ਕਾਠ ਵਜਨ ਤੇ ਲੰਮੀ ਲੰਮੀ ਚੰਗੀ ਆ। ਬਾਕੀ ਅਡਰ ਦੀ ਕੁਆਲਟੀਆਂ ਨਾ ਜਿਹੜੀਆਂ, ਇਹ ਆਹ ਦੇਖ ਲਓ ਹੁਣ ਤੁਸੀਂ, ਬਹੁਤ ਸੋਹਣਾ ਨਾੜਾਂ ਨੂੜਾਂ ਲੇਵੇ ਦੇ ਉੱਤੇ ਫੁੱਲ ਤੇ ਇਹ ਜਿਹਾ ਨਾ ਮੈਂ ਕਹਿੰਦਾ ਵੀ ਹੱਥੀ ਚਵਾਈ ਵਾਲਾ ਥਣ ਲੱਗਿਆ ਹੋਇਆ। ਇਹ ਮੈਨੂੰ ਐ ਦੱਸ ਦੇ ਕੀ ਰੇਟ ਰਹੂ ਇਹਦਾ?
ਇਹਦਾ ਬਾਈ 1,05,000 ਦੀ ਬੈੜ ਦੇ ਦਾਂ ਬਸ, ਜੈਸ ਨੋ ਹੀ ਹੈ।
ਕਿੰਨਾ ਦੁੱਧ ਪਾਊਗੀ ਇਹ?
ਦੁੱਧ ਬਾਈ 22-23 ਲੀਟਰ ਦੀ ਓਟ ਤੇ ਭੇਜ ਦਿਆਂਗੇ।
20 ਕਿਲੋ ਤਾਂ ਖੁੱਲਾ ਪਾਉਣਾ ਚਾਹੀਦਾ।
20 ਕਿਲੋ ਦੀ ਪੱਕੀ ਓਟ ਆ ਬਾਈ।
ਠੀਕ ਆ, ਲੈ ਵੀ ਆਹ ਦੇਖ ਲਓ, ਬਾਈ ਕਹਿੰਦਾ 20 ਕਿਲੋ ਦੁੱਧ ਦੀ ਪੱਕੀ ਓਟ ਹੈ ਇਸ ਵਹਿੜ ਦੀ। ਤੇ ਇਹ ਵੀ ਯਾਰ ਨਾ ਤੁਸੀਂ ਐਂ ਦੇਖ ਲਓ ਵੀ ਚੰਗੀ ਸਮੀ ਪਲੀ ਆ, ਐ ਨਹੀਂ ਹੈਗਾ ਕਿਸੇ ਪਾਸਿਓਂ ਵੀ ਮਤਲਬ ਲਿੱਸੀ ਹੋਊਗੀ। ਆ ਜਿੰਦਰਾ ਫਿਰ ਮੈਨੂੰ ਕਰਾ ਆਹ ਦੱਸ ਕਰਾ, ਜਿਹੜੀ ਤੇਰੀ ਆਹ ਵਹਿੜ ਸਿੰਘਾਂ ਵਾਲੀ ਆ ਗਈ।
ਇਹ ਬਾਈ ਤੀਜੇ ਸੂਏ ਸੂ ਰਮਨ ਬਾਈ।
ਅੱਛਾ, ਆਹ ਤੀਜਾ ਸੂਆ ਸੂਗੀ।
ਹਾਂ ਹਾਂ ਬਾਈ, ਤੀਜਾ ਸੂਆ ਸੂੰਦੀ।
ਠੀਕ ਆ, ਤੇ ਕਿੰਨੇ ਕੁ ਦਿਨ ਲੈ ਜੂ ਇਹ?
ਇਹ ਬਾਈ 2-4 ਦਿਨ ਹੀ ਕੱਢੂਗੀ।
ਅੱਛਾ, ਇਹ ਲੈ ਵੀ ਕਰਾ ਤੀਜਾ ਸੂਆ ਸੂਣ ਵਾਲੀ ਗਾਂ ਦੇਖ ਲਓ ਮਿੱਤਰੋ, ਕੱਦ ਕਾਠ ਹੀ ਬੜਾ ਹੋਏ ਇਹਦਾ ਤਾਂ।
ਹਾਂ ਹਾਂ, ਕੱਦ ਬਹੁਤ ਹੈ ਰਮਨ ਬਾਈ, ਕੱਦ ਬਹੁਤ ਹੈ।
ਹੈਂ ਲੈ ਬਹੁਤ ਵੱਡੀ ਗਾਂ ਆ ਗਈ ਮਿੱਤਰੋ, ਇਹ ਐ ਨਹੀਂ ਹੈਗਾ ਕੱਲੇ ਸਿੰਗ ਸਿੰਗ ਹੀ ਹੈ। ਤੇ ਲੇਵੇ ਦੀ ਤਾਂ ਪੰਡ ਹੀ ਲਾਈ ਖੜੀ, ਖੜਾ ਲਾ ਹੌਲੀ ਹੌਲੀ ਤੋਰ ਕੇ ਦਿਖਾ। ਜਿੰਦਰ ਕਿੰਨਾ ਦੁੱਧ ਪਾਉਣਾ ਚਾਹੀਦਾ ਇਹਨੂੰ?
ਦੁੱਧ ਬਾਈ 25 ਲੀਟਰ ਦੀ ਓਟ ਤੇ ਪੱਕਾ ਹੀ ਭੇਜ ਦਿਆਂਗੇ।
ਅੱਛਾ, 25 ਕਿਲੋ।
ਹਾਂ ਹਾਂ, 25 ਕਿਲੋ ਬਾਈ।
ਤੇ ਹੋਊ ਵੀ ਮੈਨੂੰ ਐ ਹੈਂ।
ਠੰਡੀ ਠੁੰਡੀ ਬਹੁਤ ਆ ਬਾਈ, ਸੀਲ ਠੰਡੀ ਬਹੁਤ ਆ।
ਅੱਛਾ, ਸੀਲ ਠੰਡੀ ਬਹੁਤ ਹੈ।
ਹਾਂ,
ਲੈ ਦਿਖਾਈ ਮਾਰ ਕੇ ਹੱਥ। ਲੈ ਆਹ ਦੇਖ ਲਓ ਮਿੱਤਰੋ ਜਿੰਦਰ ਦੀ ਗਾਂ। ਲੈ ਪਰੇ ਹੋ ਕਰਾ ਮਾੜਾ ਜਿਹਾ। ਆ ਦੇਖਿਓ ਹੁਣ ਤੁਸੀਂ, ਆਪਾਂ ਕਹਿ ਨਹੀਂ ਦਿੰਦੇ ਹੁੰਦੇ ਵੀ ਜਿਵੇਂ ਟਿੱਬਾ ਲੱਗਿਆ ਹੁੰਦਾ, ਟਿੱਬੇ ਜਿੱਡੀ ਗਾਂ ਹੈਗੀ, ਵੱਡੀਆਂ ਗਾਵਾਂ ਦੇ ਵਿੱਚੋਂ ਗਾਂ ਆਉਂਦੀ ਹੈ ਇਹ। 25 ਕਿਲੋ ਦੁੱਧ ਖੁੱਲਾ ਪਾਊ ਬਾਈ ਕਹਿੰਦਾ। ਤੇ ਮੈਨੂੰ ਐਂ ਦੱਸ ਦੇ ਕਿੰਨਾ ਮਤਲਬ ਰੇਟ ਰਹੂ ਇਹਦਾ
ਇਹ 1,15,000 ਦੀ ਦੇ ਦਿਆਂ ਬਾਈ, ਬਸ 1000 2000 ਦਾ ਹੀ ਹੋਊ ਬਾਈ ਕੋਈ ਵਿੱਚੋਂ।
ਮਾਨਤਾਨ ਵਿੱਚੋਂ? ਠੀਕ ਆ, ਲੈ ਵੀ ਆਹ ਦੇਖ ਲਓ, ਬਹੁਤ ਜ਼ਿਆਦਾ ਵੱਡੇ ਕੱਦ ਕਾਠ ਵਾਲੀ 25 ਕਿਲੋ ਦੁੱਧ ਤੇ ਲੇਵਾ ਦੇਖੋ ਮਾਂ ਦੀ ਧੀ ਦਾ, ਇਹ ਬਹੁਤ ਸੋਹਣਾ ਯਾਰ, ਲੇਵਾ ਲੂਵਾ ਬਹੁਤ ਵੱਡਾ ਹੈਗਾ। ਹਜੇ ਯਾਰ ਮਤਲਬ ਦਿਨ ਪਏ ਆ ਨਾਲੇ, ਹਜੇ ਕੋਈ 2-4 ਦਿਨ ਤਾਂ ਲੈ ਜੂਗੀ।
ਹਾਂ ਹਾਂ ਬਾਈ, 2-4 ਦਿਨ ਲੈ ਜਾਊਗੀ।
ਠੀਕ ਆ, ਆਹ ਜਿਹੜੀ ਤੇਰੀ ਗਾਂ ਆ ਗਈ ਯਾਰ, ਮੈਨੂੰ ਐਂ ਦੱਸ ਇਹ ਗਾਂ
ਇਹ ਬਾਈ ਰਾਤ ਹੀ ਸੂਈ ਹੈ, ਦੂਜਾ ਸੂਆ ਬਾਈ।
ਦੂਜਾ ਸੂਆ ਰਾਤ ਦੀ ਸੂਈ ਐ, ਮਗਰ ਬੱਚੀ ਐ।
ਹਾਂ, ਮਗਰ ਬੱਚੀ ਹੈ ਬਾਈ ਇਹਦੇ।
ਹੈਂ, ਬੱਚੀ ਉੱਧਰ ਖੜੀ ਐ।
ਹਾਂ ਹਾਂ, ਬੱਚੀ ਉਧਰ ਖੜੀ ਹੈ ਬਾਈ।
ਇਹ ਕਿੰਨੇ ਕੁ ਦੁੱਧ ਵਾਲੀ ਐ ਵੀ?
ਇਹ ਬਾਈ 25 ਲੀਟਰ ਦੀ ਓਟ ਤੇ ਹੈ।
ਅੱਛਾ, 25 ਕਿਲੋ। ਲੈ ਵੀ ਆਹ ਦੇਖ, ਲੈ ਵੀ ਆਹ ਦੇਖ ਲਓ, ਜਮਾ ਤਾਜੀ ਸੂਈ, ਗੁਲਾਬੀ ਥਣ ਲੇਵੇ ਵਾਲੀ ਨਾ, ਤੇ 25 ਕਿਲੋ ਦੁੱਧ ਕਹਿੰਦਾ, ਰਾਤ ਦੀ ਸੂਈ ਐ ਨਾਲੇ।
ਹਾਂ, 8 ਕਿਲੋ ਬੋਲਾ ਕੱਢਿਆ ਬਾਈ ਤੜਕੇ ਇਹਦੇ ਥੱਲੋਂ।
ਦੇਖ ਝੱਟ ਥੋੜੀ ਜੀ ਮਾੜੀ ਜੀ ਫਿੱਕੀ ਪੈਂਦੀ ਆ। ਲੈ ਬੱਚੀ ਵੀ ਦਿਖਾ ਦਈਏ ਆਪਾਂ ਹਨਾ।
ਹਾਂ ਹਾਂ ਬਾਈ, ਬੱਚੀ
ਇਹਦਾ ਫਿਰ ਕੀ ਹਿਸਾਬ ਕਿਤਾਬ ਕਿਵੇਂ?
ਇਹ ਬਾਈ ਫੋਨ ਤੇ ਕਰ ਲਾਂਗੇ ਇਹਦਾ ਰੇਟ।
ਅੱਛਾ ਠੀਕ ਹੈ, ਲੈ ਜਾ ਕਰਾਂ। ਲੈ ਵੀ ਆਹ ਦੇਖ ਲਓ ਹੁਣ ਤੁਸੀਂ, ਜਮਾ ਤਾਜੀ ਸੂਈ, ਮਗਰ ਬੱਚੀ। ਤੇ ਬੱਚੀ ਕਿਹੜੀ ਆ ਗਈ? ਆ ਜਾ ਕਰਾਂ। ਇਹ ਆਹਾ ਮਿੱਤਰੋ ਇਹਦੇ ਮਗਰ ਬੱਚੀ ਆ ਗਈ, ਤੁਸੀਂ ਬੱਚੀ ਵੀ ਚੈੱਕ ਕਰ ਲਓ। ਠੀਕ ਹੈ, ਤੇ ਜਿੰਦਰ ਫਿਰ ਮੈਨੂੰ ਐਂ ਦੱਸ, ਆ ਜਾ ਕਰਾਂ, ਰੂਟੀਨ ਦੇ ਵਿੱਚ ਕਿੰਨੇ ਕੁ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ?
ਆਪਣੇ ਕੋਲੇ ਬਾਈ 4-5 ਪਸ਼ੂ ਹਰ ਟਾਈਮ ਹੁੰਦੇ ਹੀ ਹੈ।
ਅੱਛਾ ਠੀਕ ਹੈ, ਤੇ ਵਧੀਆ ਚੱਲਦਾ ਕੰਮ ਫਿਰ?
ਹਾਂ ਹਾਂ, ਕੰਮ ਬਹੁਤ ਵਧੀਆ ਬਾਈ।
ਚਲੋ, ਤੇ ਨੰਬਰ ਬੋਲ ਕਰਾਂ ਲਾਸਟ ਤੇ।
ਨੰਬਰ ਬਾਈ 93061 18108,
93061 18108।
18108 ਬਾਈ। ਹਾਂ ਬਾਈ।
ਠੀਕ ਹੈ, ਬਹੁਤ ਬਹੁਤ ਧੰਨਵਾਦ ਤੇਰੇ। ਲੋ ਵੀ ਮਿੱਤਰੋ, ਇਹ ਸੀ ਜਿੰਦਰ ਪਿੰਡ ਦਾਦੂ ਤੋਂ, ਤੇ ਇੱਥੇ ਆਇਓ ਤਸੱਲੀ ਕਰਕੇ ਤੁਸੀਂ ਕੋਈ ਵੀ ਪਸ਼ੂ ਬਾਈ ਤੋਂ ਲੈ ਸਕਦੇ ਹੋ। ਚੰਗੇ ਦੁੱਧ ਰਿਕਾਰਡ ਵਾਲੀਆਂ ਗਾਵਾਂ ਆ ਗਈਆਂ। ਬਾਕੀ ਹੁਣ ਧੁੱਪੇ ਖੜੀਆਂ, ਇੱਕ ਵਾਰੀ ਫੇਰ ਚੈੱਕ ਕਰ ਲਓ, ਧੁੱਪੇ ਖੜੀਆਂ, ਕੋਈ ਹੌਂਕਦੀਆਂ ਨਹੀਂ ਹੈਗੀਆਂ। ਤੇ ਕਿਵੇਂ ਲੱਗਿਆ ਬਾਈ ਜਿੰਦਰ ਦੀਆਂ ਗਾਵਾਂ, ਦੱਸਿਓ ਫਿਰ।